ਆਪਾਂ ਸ਼ਹਿਰ ਸਾਹਨੇਵਾਲ, ਬਹੁਤ ਇਤਿਹਾਸਕ ਸਥਾਨ ਗੁਰੂ ਸਾਹਿਬ ਦਾ ਗੁਰਦੁਆਰਾ ਰੇਰੂ ਸਾਹਿਬ, ਉਹਨਾਂ ਦੀ ਕਿਰਪਾ ਨਾਲ, ਮਾਲਕ ਦੀ ਕਿਰਪਾ ਨਾਲ, ਇਸੇ ਹੀ ਸਤਿਗੁਰਾਂ ਦੀ ਦਇਆ ਸਦਕਾ ਬਹੁਤ ਵੱਡੀ ਕਿਰਪਾ ਮਾਲਕ ਨੇ ਦਿੱਤੀ ਹੈ ਹਲਕਾ ਸਾਹਨੇਵਾਲ ਵਾਸੀਆਂ ਨੂੰ। ਅੱਜ ਸਾਰੇ ਹੀ ਪਾਰਟੀ ਵਰਕਰ ਸਾਹਿਬਾਨਾਂ ਨੂੰ ਸਾਹਨੇਵਾਲ ਦੇ ਨਾਲ ਦੇ ਸਾਰੇ ਭਰਾ, ਬਜ਼ੁਰਗ ਭੈਣਾਂ ਨਾਲ ਲੈ ਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ। ਸੋ ਮਾਲਕ ਅੱਗੇ ਅਰਦਾਸ ਵੀ ਕੀਤੀ ਕਿ ਆਉਣ ਵਾਲੀਆਂ ਜਿਹੜੀਆਂ ਪੰਚਾਇਤੀ ਚੋਣਾਂ, ਕਿਤੇ ਵੀ ਤੱਤੀ ਵਾ ਨਾ ਚੱਲੇ ਸੱਚੇ ਪਾਤਸ਼ਾਹ, ਪੂਰੇ ਪੰਜਾਬ ਦੇ ਵਿੱਚ, ਖਾਸ ਕਰਕੇ ਹਲਕਾ ਸਾਹਨੇਵਾਲ ਦੇ ਵਿੱਚ, ਜਿਸ ਦੀ ਕਿਸਮਤ ਵਿੱਚ ਸਰਪੰਚ ਲਿਖਿਆ ਹੋਵੇ, ਜਿਸ ਦੀ ਕਿਸਮਤ 'ਚ ਮੈਂਬਰ ਬਣਿਆ ਲਿਖਿਆ ਹੋਵੇ, ਪਰਮਾਤਮਾ ਉਸ ਨੂੰ ਹੀ ਬਣਾਈਂ, ਉਹੀ ਸਰਪੰਚ ਬਣੇ, ਉਹੀ ਮੈਂਬਰ ਬਣੇ। ਤੇ ਸਾਰੇ ਪਿੰਡਾਂ ਵਾਸੀਆਂ ਨੂੰ ਮੇਰੀ ਬੇਨਤੀ, ਹੱਥ ਜੋੜ ਕੇ ਬੇਨਤੀ ਹੈ ਕਿ ਜੋ ਪਰਮਾਤਮਾ ਨੇ ਕਿਸਮਤ 'ਚ ਲਿਖਿਆ ਹੈ, ਗੁਰਦੁਆਰਾ ਸਾਹਿਬ ਖੜ੍ਹੇ ਆ, ਉਹੀ ਮਿਲਣਾ।
ਉਸ ਤੋਂ ਵੱਧ ਮਿਲ ਨਹੀਂ ਸਕਦਾ। ਤੇ ਆਪਾਂ ਲੜਾਈਆਂ ਝਗੜਿਆਂ ਤੋਂ ਦੂਰ ਰਹੀਏ, ਚਾਹੇ ਉਹ ਕਿਸੇ ਵੀ ਪਾਰਟੀ ਦੇ ਬੰਦੇ ਹੋਣ। ਸਾਰਿਆਂ ਨੂੰ ਬੇਨਤੀ ਹੈ ਕਿ ਇਮਾਨਦਾਰੀ ਨਾਲ ਜਿਹਨੂੰ ਪਿੰਡ ਵਾਸੀ ਚਾਹਣ, ਉਹੀ ਸਰਪੰਚ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯਾਰ, ਹੁਣ ਆਪਾਂ ਇਲੈਕਸ਼ਨ ਲੜਨੀ ਬਾਤ।
ਉਹ ਨਹੀਂ ਲੜਨੀ, ਸਾਨੂੰ ਮਾਣ ਆ ਤੁਹਾਡੇ ਤੇ। ਦੀਵਾਲੀ ਹੋ ਗਈ ਮੂਹਰੇ, ਅਸੀਂ ਕਿੱਥੇ ਜਾਣਾ?
ਅੱਜ ਮੁੱਖ ਮੰਤਰੀ, ਕੈਬਨਿਟ ਮੰਤਰੀ ਅੱਜ ਨਤਮਸਤਕ ਹੋ ਰਹੇ, ਗੁਰਦੁਆਰਾ ਸਾਹਿਬ ਪਹੁੰਚੇ, ਨਾਲ ਪਹੁੰਚੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆਪ ਅੱਜ ਹਰਦੀਪ ਸਿੰਘ ਮੁੰਡੀਆਂ, ਕੈਬਨਿਟ ਮੰਤਰੀ ਪੰਜਾਬ, ਜੋ ਕਿ ਬਣੇ ਨੇ ਉਹ ਸਰਕਾਰ ਵੱਲੋਂ, ਉਹਨਾਂ ਦਾ ਅੱਜ ਸਾਹਨੇਵਾਲ ਵਿਖੇ ਗੁਰਦੁਆਰਾ ਰੇਰੂ ਸਾਹਿਬ ਵਿਖੇ ਆਪਣੇ ਮਹਾਰਾਜ ਤੋਂ, ਗੁਰੂ ਗ੍ਰੰਥ ਸਾਹਿਬ ਜੀ ਤੋਂ ਆਸ਼ੀਰਵਾਦ ਲਿਆ ਅਤੇ ਨਾਲ ਹੀ ਇਹਨਾਂ ਨੇ ਆਪਣੇ ਸਾਰੇ ਹੀ ਆਪਣੇ ਇਲਾਕੇ ਦੀ, ਪੰਜਾਬ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ ਆ ਅਤੇ ਸਾਰੇ ਹੀ ਕੰਮ ਜੋ ਕਿ ਪੰਜਾਬ ਸਰਕਾਰ ਦੇ ਬੜੇ ਨੇਕ ਨੀਤੀ ਨਾਲ ਉਹਨਾਂ ਨੇ ਕਿਹਾ ਵੀ ਸਾਰੇ ਕੰਮ ਸਾਰੇ ਇਮਾਨਦਾਰੀ ਨਾਲ ਕੀਤੇ ਜਾਣਗੇ ਸਾਰੇ ਹੀ ਅਤੇ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਣਗੇ। ਸਾਰਾ ਜੋ ਟਾਈਮ ਰਹਿੰਦਾ ਉਹਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਹਰੇਕ ਤਰ੍ਹਾਂ ਦੀ ਕਿਸੇ ਦੀ ਵੀ ਜੋ ਵੀ ਕਿਸੇ ਦੀ ਲੋੜ ਪੂਰੀ ਹੋਊਗੀ, ਲੋੜ ਪੂਰੀ ਕੀਤੀ ਜਾਊਗੀ। ਅੱਜ ਦੇ ਨਾਲ ਹੀ ਉਹਨਾਂ ਨੇ ਆਪਣੇ ਕਾਰ ਸੇਵਾ ਵਾਲੇ ਮੇਜਰ ਸਿੰਘ ਬਾਬਾ ਜੀ ਅਤੇ ਹੋਰ ਵੀ ਸਾਰੇ ਪਤਵੰਤੇ ਸੱਜਣਾਂ ਦਾ ਧੰਨਵਾਦ ਕੀਤਾ ਇਹਨਾਂ ਨਾਲੇ ਨਾਲੇ ਹੋਰ ਵੀ ਜਿੰਨੇ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸੀ, ਸਾਰਿਆਂ ਨੂੰ ਬੈਠ ਕੇ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਅਤੇ ਬੜਾ ਹੀ ਖੁਸ਼ੀ ਦੇ ਮਾਹੌਲ ਦੇ ਵਿੱਚ ਸਾਰੇ ਗੱਲਾਂ ਹੋਈਆਂ ਤੇ ਹਰੇਕ ਤਰ੍ਹਾਂ ਦਾ ਉਹਨਾਂ ਨੇ ਆਮ ਪਬਲਿਕ ਨੂੰ ਵਿਸ਼ਵਾਸ ਦਿਵਾਇਆ ਕਿ ਹਰੇਕ ਦੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।